ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, AMBADKar ਊਰਜਾ ਭਵਨ ਬਾਰਨ ਤੋਂ ਮਾਜਰੀ ਰੋਡ ਅਕਾਲੀਆਂ ਦੇ ਉੱਪਰ, ਜਿੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਪਿਛਲੇ ਦਿਨਾਂ ਵਿੱਚ ਇੱਥੇ ਲੈਬੋਰਟਰੀ ਖੋਲ੍ਹੀ ਗਈ ਹੈ ਔਰ ਇਸੇ ਭਵਨ ਦੇ ਵਿੱਚ ਫ੍ਰੀ ਆਫ ਕਾਸਟ ਮੁਫਤ ਦਵਾਈਆਂ ਦੇਣ ਵਾਸਤੇ ਪਿਛਲੇ ਦੋ ਸਾਲ ਤੋਂ ਡਿਸਪੈਂਸਰੀ ਵੀ ਚੱਲ ਰਹੀ ਹੈ। ਔਰ ਇਸ ਡਿਸਪੈਂਸਰੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਭਿੰਨ ਭੇਦ ਨਹੀਂ ਕੀਤਾ ਜਾਂਦਾ। ਕਿਸੇ ਵੀ ਬਿਮਾਰੀ ਦਾ ਕੋਈ ਵੀ ਹੈ, ਬਕਾਇਦਾ ਤੌਰ ਤੇ ਉਸ ਦੀ ਮੈਡੀਸਨ ਦਿੱਤੀ ਜਾਂਦੀ ਹੈ ਔਰ ਮੁਫਤ ਜਿਹੜੀ ਹੈ ਉਹ ਮੈਡੀਸਨ ਦਿੱਤੀ ਜਾਂਦੀ ਹੈ। ਮੇਰੇ ਨਾਲ ਡਾਕਟਰ ਗੁਰਬਚਨ ਸਿੰਘ ਜੀ ਜੁੜੇ ਹੋਏ ਨੇ, ਜੋ ਬਤੌਰ ਐਮਐਸ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਰਿਟਾਇਰ ਹੋਏ ਨੇ ਔਰ ਉਹਨਾਂ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ।
ਡਾਕਟਰ ਸਾਹਿਬ, ਇਹ ਲੈਬੋ ਇਸ ਮ, ਲ- ਸਾਨੂੰ ਡਿਸਪੈਂਸਰੀ ਬਾਰੇ ਦੱਸੋ ਕਿ ਇਹ ਜਿਹੜੀ ਡਿਸਪੈਂਸਰੀ AMBADKar ਊਰਜਾ ਭਵਨ ਦੇ ਵਿੱਚ ਚੱਲ ਰਹੀ ਹੈ, ਕੀ ਇੱਥੇ ਦਵਾਈਆਂ ਮੁਫਤ ਦਿੱਤੀਆਂ ਜਾਂਦੀਆਂ, ਕੋਈ ਵੀ ਆ ਕੇ ਦਵਾਈ ਲੈ ਸਕਦਾ, ਜਾਂ ਕਿੰਨੇ ਵਜੇ ਖੁੱਲ੍ਹਦੀ ਹੈ ਔਰ ਕਿੰਨੇ ਵਜੇ ਤੱਕ ਇਹ ਬੰਦ ਹੁੰਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਮੈਂ ਇਹ ਆਪ ਸਭ ਨੂੰ ਦੱਸਣਾ ਚਾਹੁੰਦਾ ਕਿ ਇਸ ਊਰਜਾ ਭਵਨ ਦੇ ਵਿੱਚ ਡਿਸਪੈਂਸਰੀ ਦੋ ਸਾਲ ਤੋਂ ਚੱਲ ਰਹੀ ਹੈ, ਜਿਹੜੀ ਕਿ ਫ੍ਰੀ ਆਫ ਕਾਸਟ ਇੱਥੇ ਮਰੀਜ਼ ਦੇਖੇ ਜਾਂਦੇ ਆ, ਫ੍ਰੀ ਆਫ ਕਾਸਟ ਇੱਥੇ ਮੈਡੀਸਿਨ ਵੀ ਦਿੱਤੀ ਜਾਂਦੀ ਹੈ। ਕਿਸੇ ਨਾਲ ਕੋਈ ਵਿਤਕਰਾ ਵਿਤਕਰਾ ਨਹੀਂ ਕੀਤਾ ਜਾਂਦਾ। ਤੇ ਨਾਲ ਹੁਣ ਲੈਬੋਰਟ ਲੈਬ ਵੀ ਹੈ, ਤੋਂ ਲੈਬ ਤੋਂ ਉਹ ਟੈਸਟ ਕਰਵਾ ਕੇ ਉਹ ਅ, ਕੋਈ ਵੀ ਹੈ ਉਹ ਇੱਥੇ ਮੈਡੀਸਿਨ ਲੈ ਸਕਦਾ ਤੇ ਹੋਰ ਇੱਥੇ ਕਿਸੇ ਨਾਲ ਵੀ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ।
ਮੈਡੀਸਨ ਲੈ ਸਕਦਾ। ਮਤਲਬ ਕਿਸੇ ਤਰ੍ਹਾਂ ਦਾ ਕੋਈ ਜਾਤੀ ਵਿਤਕਰਾ ਨਹੀਂ ਹੁੰਦਾ, ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਮਜ਼ਹਬ ਦੇ ਨਾਲ ਸੰਬੰਧਿਤ ਹੋ, ਤੁਸੀਂ ਇਸ ਡਿਸਪੈਂਸਰੀ ਦਾ ਫਾਇਦਾ ਲੈ ਸਕਦੇ ਹੋ।
ਹਾਂ, ਕੋਈ ਵੀ ਕੋਈ ਵੀ ਧਰਮ ਹੈ, ਕੋਈ ਵੀ ਜਾਤ ਹੈ, ਕੋਈ ਵੀ ਏਰੀਆ, ਇਹ ਨਹੀਂ ਵੀ ਅ, ਸਿਰਫ ਦੂਜਾ ਅ, ਬਾਰਨੀ ਜਾਂ ਅ, ਕਾਲ- ਕ- ਅ, ਮਾਜਰੀ ਅਕਾਲੀਆਂ ਵਾਲਿਆਂ ਨੇ ਆਉਣਾ, ਅ, ਸਾਰੇ ਹੀ ਆ ਸਕਦੇ ਆ, ਸਾਰੇ ਹੀ ਆਪਣੇ ਇੱਥੋਂ ਸੇਵਾਵਾਂ ਲੈ ਸਕਦੇ ਆ।
ਜੀ। ਅੱਛਾ ਡਾਕਟਰ ਸਾਹਿਬ, ਪਹਿਲਾਂ ਇਹ ਅ, ਜਿਹੜੀ ਡਿਸਪੈਂਸਰੀ ਸੀ ਉਹ ਹਫਤੇ ਦੇ ਵਿੱਚ ਦੋ ਵਾਰ ਖੁੱਲ੍ਹਦੀ ਸੀ, ਵੀਕ ਦੇ ਵਿੱਚ, ਇੱਕ ਪੂਰੇ ਹਫਤੇ ਦੇ ਵਿੱਚ। ਕੀ ਮਤਲਬ ਜਿਸ ਤਰ੍ਹਾਂ ਮਰੀਜ਼ ਤੁਹਾਡੇ ਤੋਂ ਆਉਂਦੇ ਨੇ, ਅ, ਮਰੀਜ਼ ਆ ਕੇ ਪੁੱਛਦੇ ਨੇ, ਇਸ ਦੇ ਵਿੱਚ ਕੋਈ ਵਾਧਾ ਵੀ ਕੀਤਾ ਗਿਆ ਹੈ ਜਾਂ ਹਫਤੇ ਦੇ ਵਿੱਚ ਸਿਰਫ ਦੋ ਦਿਨ ਹੀ ਖੁੱਲ੍ਹੀ ਹੈ? ਔਰ ਭਵਿੱਖ ਦੇ ਵਿੱਚ ਜੇ ਜ਼ਰੂਰਤ ਪਵੇ ਤਾਂ ਕੀ ਸਟੈਪ ਚੱਕ ਸਕਦੇ ਹੋ?
ਮੈਂ ਦੱਸਣਾ ਚਾਹੁੰਦਾ ਜੀ ਕਿ ਇਹ ਡਿਸਪੈਂਸਰੀ ਪਹਿਲੇ ਦੋ ਦਿਨ ਖੁੱਲ੍ਹਦੀ ਸੀ, ਸੋਮਵਾਰ ਤੇ ਸ਼ੁੱਕਰਵਾਰ, ਪਰ ਹੁਣ ਅਸੀਂ ਇਹਨੂੰ ਦੋ ਅ, ਤਿੰਨ ਦਿਨ ਕਰ ਦਿੱਤਾ। ਸੋ ਹਫਤੇ 'ਚ ਤਿੰਨ ਦਿਨ, ਸੋਮਵਾਰ, ਬੁੱਧਵਾਰ ਤੇ ਸ਼ੁੱਕਰਵਾਰ।
ਹਫਤੇ 'ਚ।
ਤੇ ਇਹ ਇਹ ਤਿੰਨ ਦਿਨ ਕਿਸੇ ਵੀ ਟਾਈਮ ਤੇ, ਟਾਈਮ ਹੈ ਨੌ ਤੋਂ ਲੈ ਕੇ ਇੱਕ ਵਜੇ ਤੱਕ। ਅਗਰ ਪੇਸ਼ੈਂਟ ਮਰੀਜ਼ ਜ਼ਿਆਦਾ ਹੈ ਤੇ ਦੋ ਦੋ ਵਜੇ ਵੀ, ਤਿੰਨ ਵਜੇ ਵੀ ਕੋਈ ਟਾਈਮ ਨਹੀਂ ਹੈਗਾ। ਜੇ ਮਰੀਜ਼ ਜ਼ਿਆਦਾ ਹੈਗੇ ਤਾਂ ਕਿਸੇ ਟਾਈਮ ਤੇ ਵੀ ਆ ਸਕਦੇ ਆ।
ਹੂੰ ਹੂੰ ਜੀ।
ਦੋ ਵਜੇ ਤੋਂ ਤਿੰਨ ਵਜੇ ਤੱਕ, ਜਦੋਂ ਜਿੱਦਾਂ ਵੀ ਆ ਅ, ਚਾਹਣ ਤੇ ਆ ਸਕਦੇ ਆ ਇੱਥੋਂ ਸੇਵਾ ਲੈ।
ਅੱਛਾ ਡਾਕਟਰ ਸਾਹਿਬ, ਇਹ ਇਹ ਭਵਿੱਖ ਦੇ ਵਿੱਚ ਇਹ ਪੂਰਾ ਵੀਕ ਵੀ ਖੋਲ੍ਹੀ ਜਾ ਸਕਦੀ ਹੈ ਜਾਂ ਬਹੁਤ ਸਾਰੇ ਡਾਕਟਰ ਰਿਟਾਇਰ ਹੋਏ ਨੇ, ਘਰਾਂ 'ਚ ਬੈਠੇ ਨੇ, ਤੁਸੀਂ ਐਮ ਐਸ ਦੇ ਤੌਰ 'ਤੇ ਮਤਲਬ ਰਿਟਾਇਰਮੈਂਟ ਲੈ ਚੁੱਕੇ ਹੋ, ਮਤਲਬ ਕੀ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਕੀ ਉਹ ਟਾਈਮ ਦੇਣ ਇੱਥੇ ਘੰਟਾ, ਦੋ ਘੰਟੇ, ਅੱਧਾ ਘੰਟਾ, ਕੁਛ ਇਹੋ ਜਿਹਾ ਮੈਸੇਜ ਕੋਈ ਹੈ?
ਦੇਖੋ ਜੀ, ਮੈਂ ਇੱਥੇ ਆਪਣੇ ਵੱਲੋਂ ਫ੍ਰੀ ਸੇਵਾਵਾਂ ਦਿੰਦਾ।
ਜੀ।
ਮੈਂ ਇੱਥੋਂ ਕੁਛ ਵੀ ਚਾਰਜ ਨਹੀਂ ਕਰਦਾ।
ਹੂੰ ਹੂੰ।
ਮੈਨੂੰ ਇੱਥੋਂ ਅਹ, ਸਾਡੇ ਡਾਕਟਰ ਹਰਪਾਲ ਸਿੰਘ ਹੈ, ਉਹਨਾਂ ਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਡਾਕਟਰ ਸਾਹਿਬ ਆਪਾਂ ਡਿਸਪੈਂਸਰੀ ਉੱਥੇ ਖੋਲ੍ਹਣੀ ਹੈ ਅਤੇ ਇਹ ਤੁਸੀਂ ਥੋੜ੍ਹੇ ਬਹੁਤ ਸੇਵਾਵਾਂ ਦਿਓ।
ਜੀ, ਹੂੰ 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 ਹੂੰ
ਉਸੇ ਦਿਨ ਉਸੇ ਟਾਈਮ ਮੈਂ ਉਹਨਾਂ ਨੂੰ ਕਹਿ ਤਾ, ਮੈਂ ਬਿਲਕੁਲ ਅ, ਤਿਆਰ ਹਾਂ ਔਰ ਅ, ਕੋਈ ਚਾਰਜ ਨਹੀਂ ਕਰੂੰਗਾ, ਕੋਈ ਕੁਛ ਨਹੀਂ ਕਰੂੰਗਾ।
ਜੀ।
ਹਾਂਜੀ, ਅਤੇ ਮੈਂ ਉਸ ਦਿਨ ਤੋਂ ਮੈਂ ਇੱਥੇ ਇਹ ਸੇਵਾ ਕਰ ਰਿਹਾ ਅਤੇ ਇੱਥੇ ਕਿਸੇ ਵੀ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ, ਕਿਸੇ ਵੀ ਏਰੀਆ ਦਾ ਕਿਸੇ ਨੂੰ ਵੀ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਹਰ ਇੱਕ ਬਹੁਤ ਚੰਗੀ ਤਰ੍ਹਾਂ ਚੈੱਕਅਪ ਕੀਤਾ ਜਾਂਦਾ ਔਰ ਜਿੰਨੀ ਵੀ ਜੋ ਵੀ ਮੈਡੀਸਿਨ ਸਾਡੇ ਕੋਲ ਹੈ ਅਵੇਲੇਬਲ, ਕੋਸ਼ਿਸ਼ ਤਾਂ ਮੇਰੀ ਹੁੰਦੀ ਹੈ ਵੀ ਵੱਧ ਤੋਂ ਵੱਧ ਮੈਡੀਸਨ ਮੰਗਵਾਵਾਂ, ਪਰ ਫਿਰ ਵੀ ਕੋਈ ਮੁੱਕ ਜਾਂਦੀ ਹੈ ਅਤੇ ਫਿਰ ਵੀ ਅਸੀਂ ਉਹ ਮੰਗਵਾ ਕੇ ਅਤੇ ਲੋਕਾਂ ਦੀ ਸੇਵਾ ਕਰੀਦੀ ਹੈ, ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ ਲਈਦਾ।
ਹੂੰ। ਡਾਕਟਰ ਸਾਹਿਬ, ਇੱਕ ਸਵਾਲ ਹੋ ਰਿਹਾ ਵੀ ਮੈਂ ਜਿਵੇਂ ਪੁੱਛਿਆ ਸੀ ਵੀ ਇਹ ਜੇ ਡਾਕਟਰ ਰਿਸਪੌਂਸ ਦਿੰਦੇ ਆ ਜਿਹੜੇ ਰਿਟਾਇਰ ਹੋ ਚੁੱਕੇ ਨੇ, ਜਾਂ ਉਹ ਸਵੇਰੇ ਟਾਈਮ ਦੇ ਦੇਣ, ਸ਼ਾਮ ਨੂੰ, ਜਦੋਂ ਵੀ ਉਹਨਾਂ ਨੂੰ ਠੀਕ ਲੱਗਦਾ, ਘਰਾਂ 'ਚ ਬੈਠੇ ਆ, ਕਿਉਂਕਿ ਜਿਹੜਾ ਤਜਰਬਾ ਆ ਉਹ ਵੰਡਿਆ ਨਾ, ਜਦੋਂ ਅਸੀਂ ਵੰਡਦੇ ਹਾਂ ਉਸ ਤਜਰਬੇ ਨੂੰ ਤਾਂ ਹੋਰ ਜ਼ਿਆਦਾ ਉਹ ਮਤਲਬ ਵਾਧਾ ਹੈ। ਕੀ ਉਹਨਾਂ ਨੂੰ ਵੀ ਕੋਈ ਤੁਸੀਂ ਬੇਨਤੀ ਕਰਨਾ ਚਾਹੁੰਦੇ ਹੋ ਕਿ ਜੇ ਟਾਈਮ ਹੈ ਤਾਂ ਇਸ ਡਿਸਪੈਂਸਰੀ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਸਕਦੇ ਹੋ?
ਦੇਖੋ ਜੀ, ਮੈਂ ਦੂਸਰੇ ਡਾਕਟਰ ਜਿਹੜੇ ਰਿਟਾਇਰਡ ਹੈ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਅਗਰ ਤੁਹਾਡੇ ਪਾਸ ਟਾਈਮ ਹੈ, ਇਹ ਇੱਥੇ ਅਸੀਂ ਫ੍ਰੀ ਆਫ ਕੋਸਟ ਕੰਮ ਕਰ ਰਹੇ ਹਾਂ, ਜੇ ਸੇਵਾਵਾਂ ਦੇ ਸਕਦੇ ਹੋ ਤਾਂ ਬਹੁਤ ਬਹੁਤ ਹੀ ਖੁਸ਼ੀ ਦੀ ਗੱਲ ਹੈ।
ਜੀ, ਜੀ ਹਾਂ ਜ਼ਰੂਰ।
ਸੋ ਜਿਸ ਤਰ੍ਹਾਂ ਗਾਇਨੀ ਦਾ ਹੋਇਆ, ਸਰਜਰੀ ਦਾ ਹੋਇਆ, ਜਿਸ ਤਰ੍ਹਾਂ ਮਰੀਜ਼ ਕੋਈ ਹੈ, ਕਿਸੇ ਤਰ੍ਹਾਂ ਦਾ ਮਰੀਜ਼ ਹੈ, ਤਾਂ ਉਹ ਚੈੱਕਅਪ ਕੀਤਾ ਜਾਏ ਤਾਂ ਉਹਨੂੰ ਸੇਵਾ ਦਿੱਤੀ ਜਾਵੇ ਤਾਂ ਉਹਨਾਂ ਪਬਲਿਕ ਨੂੰ ਫਾਇਦਾ ਹੋਵੇ, ਅਤੇ ਹੋਰ ਸਾਨੂੰ ਕੀ ਚਾਹੀਦਾ।
ਹੂੰ। ਸੋ ਦੋਸਤੋ, ਡਾਕਟਰ ਸਾਹਿਬ ਨੇ ਬਾਖੂਬੀ ਗੱਲਬਾਤ ਕੀਤੀ ਹੈ ਔਰ ਦੱਸਿਆ ਹੈ ਕਿ ਜਿਹੜੇ ਰਿਟਾਇਰਮੈਂਟ ਜਿਨ੍ਹਾਂ ਨੂੰ ਹੋ ਗਈ ਹੈ, ਰਿਟਾਇਰਮੈਂਟ ਲੈ ਚੁੱਕੇ ਨੇ, ਘਰਾਂ ਦੇ ਵਿੱਚ ਬੈਠੇ ਨੇ, ਠੀਕ ਹੈ, ਆਪਣੇ ਘਰੇਲੂ ਕੰਮਕਾਜ ਵੀ ਬਹੁਤ ਜ਼ਰੂਰੀ ਹੈ। ਜੇ ਉਹ ਇਸ ਡਿਸਪੈਂਸਰੀ ਦੇ ਵਿੱਚ, ਜਿੱਥੇ ਕਿ ਫ੍ਰੀ ਆਫ ਕਾਸਟ ਜਿਹੜੀ ਹੈ ਉਹ ਮੈਡੀਸਨ ਦਿੱਤੀ ਜਾ ਰਹੀ ਹੈ, ਸੇਵਾ ਦੇ ਤੌਰ 'ਤੇ ਦਿੱਤੀ ਜਾ ਰਹੀ ਹੈ, ਔਰ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਹੁਣ ਲੈਬੋਰਟਰੀ ਵੀ ਖੁੱਲ੍ਹ ਚੁੱਕੀ ਹੈ, ਤੁਸੀਂ ਇੱਥੋਂ ਟੈਸਟ ਕਰਵਾਓ ਔਰ ਨਾਲ ਹੀ ਬਿਲਕੁਲ ਅੰਬੇਡਕਰ ਊਰਜਾ ਭਵਨ ਦੇ ਵਿੱਚ ਡਿਸਪੈਂਸਰੀ ਬਣੀ ਹੈ, ਉਸ ਤੋਂ ਤੁਸੀਂ ਮੈਡੀਸਨ ਵੀ ਲੈ ਸਕਦੇ ਹੋ। ਔਰ ਭਵਿੱਖ ਦੇ ਵਿੱਚ ਇਹ ਟਾਈਮ ਨੂੰ ਵਧਾਇਆ ਵੀ ਜਾ ਸਕਦਾ ਹੈ, ਜਿਵੇਂ ਪਹਿਲਾਂ ਦੋ ਦਿਨ ਆਉਂਦੇ ਸੀਗੇ, ਹੁਣ ਤਿੰਨ ਦਿਨ ਕਰ ਦਿੱਤਾ। ਇਨਸ਼ਾਅੱਲਾ ਕੋਸ਼ਿਸ਼ ਇਹੀ ਕਰਦੇ ਆ ਕਿ ਜੇ ਮਰੀਜ਼ ਹੋਰ ਵੱਧ ਤੋਂ ਵੱਧ ਇਸ ਡਿਸਪੈਂਸਰੀ ਦਾ ਫਾਇਦਾ ਲੈਂਦੇ ਆ ਤੇ ਆਉਣ ਵਾਲੇ ਦਿਨਾਂ ਵਿੱਚ ਪੂਰਾ ਵੀਕ ਵੀ ਖੋਲੀ ਜਾ ਸਕਦੀ ਹੈ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਅੰਬੇਡਕਰ ਊਰਜਾ ਭਵਨ, ਬਾਰਨ ਮਾਜਰੀ ਰੋਡ, ਪਟਿਆਲੇ ਤੋਂ।